ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿ ਮਾਤੜ ਦਾ ਗਰੀਬ ਦਾ ਫਾਇਦਾ ਜੀ। ਅੱਜ ਦੀ ਆਪਣੀ ਵਿਜ਼ਿਟ ਪਿੰਡ ਕਲਸੀਆਂ ਕਲਾਂ, ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਗੁਰਵਿੰਦਰ ਹੋਣਾਂ ਦੇ ਫਾਰਮ ਤੇ ਪਹੁੰਚੇ ਆ। ਦੋ ਨਗ ਲੈ ਕੇ ਆਏ ਆ ਤੁਹਾਡੇ ਲਈ ਤਿਆਰੀ ਤੇ, ਇੱਕ ਦੂਜਾ ਸੂਆ ਝੋਟੀ ਆ, ਇੱਕ ਐਰਸ਼ੈਰ ਵੱਛੀ ਆ। ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਵਾਂਗੇ ਤੁਹਾਨੂੰ, ਬਣੇ ਰਹੋ ਐਂਡ ਤੱਕ ਦੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਕਿਰਪਾ ਜੀ।
ਕਿਰਪਾ ਜੀ, ਕਿਰਪਾ।
ਸ਼ੁਕਰ ਹੈ ਰੱਬ ਦਾ। ਹੋਰ ਸੁਣਾਓ?
ਵਧੀਆ ਜੀ, ਵਧੀਆ, ਠੀਕ ਠਾਕ।
ਓਕੇ ਰਿਪੋਰਟਾਂ?
ਬਹੁਤ ਵਧੀਆ ਜੀ।
ਐਡਰੈਸ ਕਰੀਏ।
ਵੀਰ ਜੀ, ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਮੋਬਾਈਲ ਨੰਬਰ ਹੈ ਜੀ?
9855591059।
ਠੀਕ ਆ ਜੀ।
ਹਾਂਜੀ।
ਅੱਜ ਦੋ ਪਸ਼ੂ ਫਿਰ?
ਦੋ ਪਸ਼ੂ ਵੀਰ ਜੀ।
ਐਰ ਸ਼ਹਿਰ ਆ ਗਏ ਹਨਾ?
ਐਰ ਸ਼ਹਿਰ ਵੱਛੀ ਆ ਗਈ ਵੀਰ ਜੀ, ਦੂਜਾ ਸੂਆ ਵਾ।
ਕੀ ਬਾਤ ਹੈ। ਲਾਲ ਲੂੜ ਵਾਹਵਾ ਪਏ ਵੇਖਾ।
ਬਹੁਤ ਜ਼ਿਆਦੀ ਵੀਰ ਜੀ, ਬਹੁਤ ਢਿੱਲ ਤੁਹਾਨੂੰ ਪਤਾ ਚੰਗੀ, ਦੂਜਾ ਸੂਆ ਖਾਸ।
ਦੂਜਾ ਸੂਆ? ਕਿੰਨਾ ਕੁ ਦੁੱਧ ਭਰਿਆ ਉਹ ਪਹਿਲੇ ਨੇ?
ਵੀਰ ਜੀ, ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ 18-19 ਕਿਲੋ ਦੁੱਧ ਦਿੱਤਾ ਵੱਛੀ ਨੇ।
ਠੀਕ ਆ।
ਯਾਰ ਕਿ 20 ਕਿਲੋ ਦੇ ਆਪਾਂ ਆਸ ਰੱਖ ਸਕਦੇ ਆ। ਵੱਛੀ ਤੁਹਾਡੇ ਸਾਹਮਣੇ ਜੰਮੀ ਪਲੀ ਵਧੀਆ।
ਮੈਂ ਆੜਤੀਆਂ ਦੇ ਸਰਾਣਾ ਨਹੀਂ ਜਿਵੇਂ ਗੋਲ ਮਟੋਲ ਜਾਂਦਾ, ਉਹ ਚੀਜ਼ ਬਣੀ ਪਈ ਆ।
ਬਹੁਤ ਸੋਹਣੀ ਵੱਛੀ ਆ।
ਵਾਕਈ ਚੀਜ਼ ਆ ਕੋਈ ਹਨਾ, ਕੱਢ ਦੇ ਤੋਹਫਾ ਸੱਜਣੋ। ਬਹੁਤ ਸੋਹਣੀ ਵੱਛੀ ਆ। ਮੰਡੀਆਂ ਦੀ ਜਿਵੇਂ ਮੰਡੀ ਕਹਿ ਦਈਏ ਜਿੰਦ ਜਾਨ ਆ ਗੁਜਰਾਤ ਦੀ, ਤੇ ਬਹੁਤ ਸੋਹਣੀ ਜੰਮੀ ਪਲੀ ਆ। ਵੈਸੇ ਜਿਹਨੇ ਘਰੇਲੂ ਘਰੇ ਵੀ ਰੱਖਣੀ ਉਹਨੂੰ ਵੀ ਚੰਗੀ ਆ। ਬਾਕੀ ਪ੍ਰਿੰਟ ਪ੍ਰੁੰਟ ਬੜਾ ਸੋਹਣਾ ਲੱਗਾ ਵੱਛੀ ਦਾ, ਤੋਰਾ ਤਾਰਾ ਚੰਗਾ। ਲਓ ਜੀ। ਕੀ ਬਾਤ ਹੈ, ਸੋਹਣੀ ਆ ਨਾ ਵੱਛੀ?
ਬਹੁਤ ਸੋਹਣੀ।
ਪੂਰੀ ਚਮਕ ਦਮਕ ਰੱਖਦੀ ਆ। ਬਾਕੀ ਰਾਜੀ ਬਾਜੀ ਫੁੱਲ ਆ, ਥਣ ਥੁਣ ਵੀ ਚੰਗੀ ਸਪੇਸ ਰੱਖਦੀ ਆ, ਢਿੱਲ ਚੰਗੀ ਪਈ ਆ ਨਾ ਅੱਜ ਮਗਰ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਣੂਗੀ ਥੱਬਿਆਂ ਦਾ ਲੇਵਾ ਬਣਾਊਗੀ ਕਿ।
ਸਮਾਂ ਕਿੰਨਾ ਕੁ ਲੈ ਜੂ?
ਵੀਰੇ 10 ਦਿਨ ਵੱਛੀ ਨੇ ਲੈਂਦੀ ਆ।
ਓਕੇ।
ਘਰ ਵਾਲਿਆਂ ਦੇ ਦੱਸਣ ਮੁਤਾਬਕ ਪੂਰੇ 10 ਦਿਨ ਵੱਛੀ ਦੇ ਰਹਿੰਦੇ ਆ।
ਲੈ ਜਾਣੇ ਆ ਜੀ।
ਹਾਂਜੀ, ਲੈ ਜਾਣੇ ਆਪਾਂ ਨੂੰ ਪਤਾ।
ਬਣੂ ਬੜੀ ਹਨਾ, ਬਣ ਬਣ ਕਮਲੀ ਹੋ ਗਈ।
ਬਣੂ ਚੰਗੀ ਤੇ ਨਿਕਲੂ ਚੰਗੀ ਬਹੁਤ।
ਪੰਡਾਂ ਲਾ
ਠੰਡੀ ਠੁੰਡੀ ਬੜੀ ਜ਼ਿਆਦੀ ਆ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਜਿੱਦਾਂ ਮਰਜ਼ੀ ਕੋਈ ਚੋਵੇ।
ਚਾਹੇ ਮੈਂ ਕਰੇ
ਇਹ ਥੋੜੀ ਗੱਲ ਆ ਕਿਤੇ।
ਤੇ ਰੇਟ ਕੀ ਰਹਿ ਗਿਆ?
ਵੇਖ ਲਓ ਸੰਧੂ ਸਾਹਿਬ ਕੀ ਕਰ ਲਈਏ ਮੁੱਲ।
ਨਹੀਂ, ਚੀਜ਼ ਤੇ ਖਰੀ ਆ, ਖਰੀ ਆ।
ਚੰਗੀ ਆ ਵੱਛੀ, ਖਰੀ ਆ। ਹਾਂਜੀ।
ਬਦਾਮ ਦੀ ਗਿਰੀ ਵਰਗੀ ਆ ਨੀਰੂ।
ਮੁੱਲ ਸੰਧੂ ਸਾਹਿਬ 80,000 ਕਰਦੇ ਆ।
ਅੱਛਾ, ਤੇ ਜੈਸਾ ਨੂੰ ਕਰ ਦੋ ਮਾੜੀ ਜੀ।
ਦੋ ਛੱਡ ਦਈਏ।
ਪੱਕੀ ਕਰ ਦੋ, ਪੱਕੀ।
75 ਦੀ ਹਾਂ ਨਾ ਹੀ।
ਓਕੇ ਜੀ, ਠੀਕ ਆ।
ਹਾਂਜੀ।
ਤੇ ਦੂਜੇ ਨੰਬਰ ਤੇ ਮਹਿੰ ਆ ਗਈ ਹਨਾ?
ਦੂਜੇ ਨੰਬਰ ਤੇ ਵੀਰ ਜੀ ਝੋਟੀ ਆ ਗਈ ਆ ਦੂਜੇ ਸੂਏ।
ਬਟਨ ਵਾਲਾ ਚੱਡਾ ਆ ਗਿਆ।
ਬਟਨਾਂ ਵਾਲਾ ਚੱਡਾ।
ਵਾਹ ਵਾਹ ਵਾਹ।
ਬਹੁਤ ਚੰਗੀ ਝੋਟੀ ਬਣੀ ਆ।
ਖਰੀ ਨੀਰੂ ਹਨਾ ਜਿੰਨੇ ਬਣਦੀ ਆ ਜੇ ਪੂਰੀ।
ਬਹੁਤ ਜ਼ਿਆਦਾ ਚੰਗੀ। ਹਾਂਜੀ ਹਾਂਜੀ, ਬਣ ਜਾਊਗੀ ਦਿਨ 5 5 6 ਲੈ ਜੂ।
ਜੇ ਨੋਟ ਕਰੀਏ ਤੇ ਕੋਈ 8-10 ਦਿਨ ਤਾਂ ਨਹੀਂ ਸੂੰਦੀ?
ਹਾਂਜੀ ਹਾਂਜੀ, ਲੈ ਜੂ, ਲੈ ਜੂ।
ਖੁੱਲੇ ਡੁੱਲੇ ਲੈ ਜੂ ਨਾ 8-10 ਦਿਨ? ਲੈ ਜਾਣੇ ਆ ਹਨਾ।
ਹਫਤਾ, ਹਾਂਜੀ, ਵਧੀਆ ਲੈਂਦੀ ਝੋਟੀ।
ਚਲੋ ਕੋਈ ਨਹੀਂ, ਤੋਰੋ ਕਰਮਾਂ ਵਾਲੀ ਨੂੰ। ਕਿੰਨਾ ਕੁ ਭਾਂਡੇ 'ਚ ਪਾਊਗੀ ਦੁੱਧ?
ਸੰਧੂ ਸਾਹਿਬ ਵੇਖ ਲਓ ਕਿੰਨਾ ਹੁਣ 13-14 ਲੀਟਰ ਦੁੱਧ ਝੋਟੀ ਦਊਗੀ।
ਦੇ ਦੇਣਾ 13 ਕਿਲੋ।
ਖਰੀ ਝੋਟੀ।
ਖਰੀ ਆ, ਵੱਡੀ ਕੱਦ ਵਜਨ ਦੀ।
ਹਾਂਜੀ
ਸਿੰਗ ਸੁੰਗ ਨਾਲੇ ਬਹੁਤ ਸੋਹਣਾ ਲੱਗਾ।
ਹਾਂਜੀ, ਵੱਡੀ ਆ ਝੋਟੀ, ਛੋਟੀ ਨਹੀਂ ਕੋਈ।
ਨਹੀਂ ਨਹੀਂ, ਪੂਰਾ ਕੱਦ ਵਜਨ ਆ। ਤੋਰਾ ਤਾਰਾ ਬੜਾ, ਢਿੱਲ ਬੜੀ ਪਈ ਝੋਟੀ ਦੀ ਹਨਾ।
ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ।
ਬਣ ਜਾਊਗੀ ਪੂਰੀ। ਲੈ ਆਓ, ਮੋੜ ਲਿਆਓ। ਚਲੋ ਜੀ, ਲਓ ਜੀ, ਕਰੋ ਚੈੱਕ। ਕੱਦ ਵਜਨ ਫੁੱਲ ਵੱਡਾ ਜੀ। ਤੇ ਇਹਦੀ ਕੀਮਤ ਦੀ ਕਿੰਨੀ ਕੁ ਕਰ ਦਈਏ?
ਸੰਧੂ ਸਾਹਿਬ ਵੇਖ ਲਓ ਕਿੰਨੀ ਕਰੀਏ। ਚੰਗੀ ਝੋਟੀ ਆ।
ਜਾਇਜ਼ ਹੀ ਕਰ ਦਈਏ ਹਨਾ। ਨਹੀਂ, ਹੈਗੀ ਚੰਗੀ ਸਾਰੀ, ਖਰੀ ਆ।
ਇੱਕ 20 ਨਾ ਕਰ ਲਈਏ।
ਮਨ ਤੇ ਕਰਦਾ।
ਕਰਦਾ, ਚੰਗੀ ਆ ਝੋਟੀ, ਮਾੜੀ ਨਹੀਂ ਆ।
ਚੰਗੀ ਆ, ਪਰ ਆਪਾਂ ਨਹੀਂ
ਤੁਹਾਨੂੰ ਪਤਾ ਬਾਹਰ ਵੀਰ ਕਰਦੇ ਕੋਈ ਡੇਢ ਕਰੀ ਜਾਂਦਾ, ਕੋਈ 1.40
ਕੀਤੀ ਜਾਂਦੇ ਹਨਾ।
ਇੱਕ 15 ਦੇ ਦਈਏ ਝੋਟੀ। ਵਿੱਚੋਂ ਮਾਣ ਕਰਾਂਗੇ।
ਜੈਸਨ ਹੋਈ
ਹਾਂ ਨਾ ਝੋਟੀ ਇੱਕ 12 ਦੀ ਦੇਣੀ ਆ।
ਪੂਰੇ 10 ਦੀ ਜਾਣ ਦੇ, ਹਾਂ ਤੇ ਨਹੀਂ।
ਵੇਖ ਲਓ, ਠੀਕ ਆ ਜੀ, ਕੋਈ ਗੱਲ ਨਹੀਂ, ਪਰ ਮੇਰਾ ਵੀਰ ਕੋਈ ਬਹੁਤਾ ਸਤਾਵੇ ਨਾ ਬਾਅਦ ਚ।
100 ਰੁਪਈਆ ਛੋੜ ਕਰ ਦਿਓ ਹਨਾ, 100-200 ਰੁਪਈਆ ਹੀ ਛੋੜ ਕਰਿਓ ਹਨਾ।
ਹਾਂਜੀ, ਛੋੜ ਇੰਨੀ ਕੁ। ਹਾਂਜੀ, ਠੀਕ ਹੈ ਜੀ।
ਜਾਣ ਦਿਓ, ਕੋਈ ਯਾਦ ਕਰੇ ਖੜੇ ਆਖੀ ਕਲਸੀਆਂ ਤੋਂ ਲਿਆਂਦੀ।
ਹਾਂਜੀ, ਆਹ ਬਹੁਤ ਚੰਗੀ ਝੋਟੀ। ਦੇ ਦਾਂਗੇ ਘਰ ਆਇਆ ਕੋਈ ਮਾਨ ਤਾਨ ਕਰਾਂ ਕੋਈ ਥੋੜਾ ਬਾਲਾ, 200-400 ਰੁਪਈਆ ਕੋਈ ਨਹੀਂ ਕਰਾਂਗੇ।
ਚੰਗੀ ਆ। ਓਕੇ ਕਰ ਦਿਓ। ਲਓ ਜੀ ਸੱਜਣੋ, ਇਹ ਦੋ ਪਸ਼ੂ ਖਰੀਦਦਾਰੀ ਆਪਣੀ ਕਰਿਓ ਪਿੰਡ ਕਲਸੀਆਂ ਪਹੁੰਚ ਕੇ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।